ਟਾਂਡਾ ਉੜਮੁੜ ਅਧੀਨ ਪੈਂਦੇ ਪਿੰਡ ਰੜਾ ਨੇੜੇ 1 ਕਿਲੋ 500 ਗ੍ਰਾਮ ਅਫੀਮ ਸਣੇ ਮੁਲਜ਼ਮ ਆਇਆ ਪੁਲਸ ਅੜਿੱਕੇ। ਜ਼ਿਲ੍ਹਾ ਹੁਸ਼ਿਆਰਪੁਰ ਦੀ ਟਾਂਡਾ ਪੁਲਿਸ ਵੱਲੋਂ ਪਿੰਡ ਰੜਾ ਨੇੜੇ ਇੱਕ ਵਿਅਕਤੀ 1.5 ਕਿਲੋ ਅਫੀਮ ਸਣੇ ਪੁਲਸ ਅੜਿੱਕੇ ਆ ਗਿਆ। DSP Harjeet Singh Randhawa ਅਤੇ ਥਾਣਾ ਮੁਖੀ ਟਾਂਡਾ ਇੰਸਪੈਕਟਰ ਗੁਰਿੰਦਰਜੀਤ ਸਿੰਘ ਨਾਗਰਾ ਨੇ ਦੱਸਿਆ ਕਿ ਬਸਤੀ ਬੋਹੜਾ ਚੌਂਕੀ ਇੰਚਾਰਜ ASI Rajwinder Singh ਦੀ ਟੀਮ ਵੱਲੋਂ ਕਾਬੂ ਕੀਤੇ ਗਏ ਮੁਲਜ਼ਮ ਦੀ ਪਛਾਣ ਅਜੇ ਮੋਰੀਆ ਪੁੱਤਰ ਨਿਰੰਜਨ ਦਾਸ ਵਾਸੀ ਹਾਊਸ ਨੰਬਰ 266 ਪਾਲ ਕਲੋਨੀ, ਤਹਿਸੀਲ ਕੇਟ ਕਰਮ ਖਾਂ, ਬਰੇਲੀ, ਉੱਤਰ ਪ੍ਰਦੇਸ਼ ਦੇ ਰੂਪ ਵਿੱਚ ਹੋਈ ਹੈ।
ਆਉਂਦਾ ਨੂੰ ਚੈੱਕ ਕੀਤਾ ਤੇ ਜਿਹਦੇ ਕੋਲੋਂ 1.5 ਕਿਲੋ ਅਫੀਮ ਬਰਾਮਦ ਹੋਈ, ਜਿਹਨੇ ਆਪਣਾ ਨਾਮ ਅਜੇ ਮੋਰੀਆ ਪੁੱਤਰ ਨਿਰੰਜਨ ਲਾਲ ਵਾਸੀ ਹਾਊਸ ਨੰਬਰ 266 ਪਾਲ ਕਲੋਨੀ, ਤਹਿਸੀਲ ਘੇਟ ਕਰਮ ਖਾਨ, ਥਾਣਾ ਅਲਰੋਆ, ਜ਼ਿਲ੍ਹਾ ਬਰੇਲੀ, ਯੂਪੀ ਦੱਸਿਆ, ਜਿਹਨੂੰ ਮੌਕੇ ਤੇ ਇਸ ਅਫੀਮ ਤੇ ਕਾਬੂ ਕਰਕੇ ਇਹਦੇ ਖਿਲਾਫ ਮੁਕੱਦਮਾ ਨੰਬਰ 39 ਦਰਜ ਕੀਤਾ ਗਿਆ। ਦੌਰਾਨੇ ਪੁੱਛਗਿੱਛ ਇਹਨੇ ਮੰਨਿਆ ਕਿ ਮੈਂ ਪਹਿਲਾਂ ਵੀ ਇੱਥੇ ਦੋ ਚਾਰ ਵਾਰੀ ਅਫੀਮ ਏਰੀਏ 'ਚ ਦੇ ਕੇ ਗਿਆ। ਜਿਹੜੇ ਬੰਦਿਆਂ ਨੂੰ ਅਫੀਮ ਦੇ ਕੇ ਗਿਆ, ਉਹਨਾਂ ਬਾਰੇ ਵੀ ਅਸੀਂ ਇਹਨੂੰ ਪੁੱਛਗਿੱਛ ਡੂੰਘਾਈ ਨਾਲ ਕਰ ਰਹੇ ਹਾਂ। ਇਹਦਾ ਰਿਮਾਂਡ ਲੈਣ ਤੋਂ ਬਾਅਦ ਦੋਸ਼ੀ ਦੇ ਪਿੱਛੋਂ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਆ ਉਹ ਕਲੀਅਰ ਕਰਕੇ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਊਗਾ।